ਦੇ ਦੇਣੀ ਆਪਾਂ।
ਗੱਲ ਕਿੱਥੇ ਬੰਨੀ ਫਿਰ?
33 ਦੀ ਦੇ ਦੇਣੀ ਆ।
33 ਦੀ।
ਬਿਲਕੁਲ।
ਲੈ ਵੀ।
ਹੀਰਾ ਤੇ ਜਾਂ ਉੜਦੀਆਂ ਵਾਲੇ।
ਹਾਂ।
85 ਕਰ ਲਈਏ।
ਹਾਂ।
ਆਪਾਂ 84 ਦੀ ਦੇਣੀ ਆ ਮੱਝ। ਵਿੱਚੋਂ ਭੈਣ ਭਰਾ ਦਾ ਮਾਣ।
84 ਦੀ। ਤੇ ਲੱਖ ਰੁਪਈਆ ਫੌਜੀ ਸਾਹਿਬਾਂ ਦਾ ਵੀ ਇੱਕੋ 1 ਲੱਖ ਰੁਪਈਆ ਲੈਣਾ, ਇੱਕੋ ਤੇਰਾ ਲੱਖ ਵਰਗਾ ਤੇ ਬਾਕੀ ਮੋੜ ਕੇ ਜੇਬ ਵਿੱਚ ਪਾ ਲੈ।
ਬਿਲਕੁਲ ਜੀ।
<laughs> ਹੈ ਐ ਮਿਲਦੀ
ਅੱਛਾ ਅੱਛਾ, ਠੰਡੀ ਆ, ਨਵਾਦਿਆਂ ਨਵਾਦਿਆਂ ਚੱਡੇ ਤੇ ਹੱਥ ਫੇਰਦੇ ਰਹੇ ਆ, ਕੋਈ ਪਰਵਾਹ ਹੀ ਨਹੀਂ ਵਿਚਾਰੀ ਨੂੰ ਤੇ।
ਐ ਮਿਲ ਮਿਲਾਉਣ ਦੇ ਵਿੱਚ ਆ ਧੀਰੀ ਹੈ ਪੂਰੀ।
ਚੱਲਦੀ ਕੋਈ ਬਹੁਤ ਵਧੀਆ ਹੀ ਚੱਲਦੀ ਆ।
ਫਿਰ ਤਾਂ ਪਾਇਆ ਭੱਜਦੀ ਹੈ ਕਿ।
ਆਪਾਂ 50 ਵੀ ਨਹੀਂ ਕਰਨਾ, ਆਪਾਂ ਦੇ ਦੇਣੀ ਆ ਜਿੱਥੇ ਦੇ ਦੇਣੀ ਆ, 48,000 ਤੋਂ 200 ਰੁਪਈਆ ਛੋੜ ਹੋਣੀ ਆ।
ਹੂੰ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਢੋਟੀਆਂ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਅੱਜ ਸਰਦਾਰ ਹਰਜਿੰਦਰ ਸਿੰਘ ਫੌਜੀ ਉਹਨਾਂ ਦੇ ਕੋਲ ਆਇਆ ਦੋਸਤੋ। ਬਿੱਲੂ ਫੌਜੀ ਦੇ ਨਾਲ ਨਾਲ ਵੀ ਕਾਫੀ ਵੀਰ ਜਾਣਦੇ ਆ, ਲੋਕਲ ਜਿਹੜੇ ਆਪਣੇ ਪਿੰਡ ਵਾਲੇ ਆ। ਤਕਰੀਬਨ ਦੋਸਤੋ ਦੋ ਘਰ ਵਪਾਰ ਦਾ ਕੰਮ ਕਰਦੇ ਇੱਥੇ, ਭਾਊ ਨੋਕ ਸਿੰਘ ਹੋਣੀ ਤੇ ਜਾਂ ਹਰਜਿੰਦਰ ਸਿੰਘ ਫੌਜੀ ਹੋਣੀ। ਆਪਸੀ ਜੇਕਰ ਰਿਲੇਸ਼ਨ ਦੀ ਗੱਲ ਕਰੀਏ ਤੇ ਭਰਾ ਵੀ ਆ, ਠੀਕ ਹੈ ਜੀ। ਪਸ਼ੂ ਇੱਧਰ ਕੋਈ ਵੀਰ ਸੱਜਣ ਵੇਖਣ ਆ ਰਿਹਾ ਤਾਂ ਇੱਧਰੋਂ ਵੀ ਮਿਲ ਜਾਣਗੇ ਤੁਹਾਨੂੰ ਪੰਜ ਚਾਰ ਪਸ਼ੂ, ਤੇ ਨਾਲ ਬਿਲਕੁਲ ਕੰਧ ਨਾਲ ਕੰਧ ਸਾਂਝੀ ਆ, ਪੰਜ ਚਾਰ ਪਸ਼ੂ ਉੱਧਰ ਵੀ ਹੁੰਦੇ ਆ। ਅੱਜ ਫੌਜੀ ਸਾਹਿਬ ਉਹਨਾਂ ਦੇ ਘਰੋਂ ਆਪਾਂ ਤੁਹਾਨੂੰ ਟੋਟਲ ਜਿਹੜੇ ਆ ਪੰਜ ਨਗ ਦਿਖਾਉਣੇ ਆ। ਸਾਰੇ ਪਸ਼ੂ ਸੂਏ ਸਵਾਏ ਆ, ਠੀਕ ਆ ਜੀ। ਤੇ ਜੇਕਰ ਦੁੱਧ ਦੀ ਗੱਲ ਕਰ ਲਈਏ ਤਾਂ 9 10 9 10 10 ਕਿਲੋ ਤੋਂ ਲੈ ਕੇ ਤੇ 13 14 13 14 ਕਿਲੋ ਵਾਲੀ ਮੱਝ ਅੱਜ ਜਿਹੜੀ ਤੁਹਾਨੂੰ ਇਸ ਕਿੱਲੇ ਤੋਂ ਮਿਲ ਜੂਗੀ। ਤਰੀਕ ਅੱਜ 22 ਮਾਰਚ ਤੇ ਸਮਾਂ ਕੋਈ ਮਾਰਨਿੰਗ ਦੇ 10:30 10 ਕੁ ਵਜੇ ਦਾ ਟਾਈਮ ਆ। ਸੋ ਪੰਜਾਂ ਨਗਾਂ ਦੀ ਡਿਟੇਲ ਆਪਾਂ ਲੈ ਲਾਂਗੇ, ਠੀਕ ਆ ਜੀ। ਸੋ ਮੇਰਾ ਭਰਾ ਕੋਈ ਵੀ ਆ ਰਿਹਾ ਤੇ ਇੱਥੇ ਆਣ ਕੇ ਆਪਣੀ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰ ਲਿਓ। ਮਾਲ ਸੂਇਆ ਸਵਾਇਆ, ਬਾਕੀ ਪ੍ਰੋਪਰ ਡਿਟੇਲ ਆਪਾਂ ਫੌਜੀ ਸਾਹਿਬ ਹੋਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਨੌਸ਼ਹਿਰੇ ਪੰਨੂਆਂ ਤੋਂ, ਸ਼ੇਰੋਂ ਤੋਂ ਤਕਰੀਬਨ 5-5 ਕਿਲੋਮੀਟਰ ਦੀ ਦੂਰੀ ਤੇ ਪਿੰਡ ਢੋਟੀਆਂ। ਕਰਦੇ ਆ ਪੂਰੀ ਗੱਲਬਾਤ ਸਰਦਾਰ ਹਰਜਿੰਦਰ ਸਿੰਘ ਫੌਜੀ ਸਾਹਿਬ ਹੋਰਾਂ ਦੇ ਨਾਲ। ਸਭ ਤੋਂ ਪਹਿਲਾਂ ਫੌਜੀ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਰਾਜ ਸੰਧੂ ਚੈਨਲ ਵੇਖਣ ਵਾਲੇ ਭੈਣ ਭਰਾਵਾਂ ਨੂੰ, ਦੇਸਾਂ ਪ੍ਰਦੇਸਾਂ ਦੇ ਵਿੱਚ ਸਾਡੇ ਵੀਰ ਬੈਠੇ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹੋਰ ਭਾਜੀ ਠੀਕ ਠਾਕ, ਸਿਹਤਾਂ ਰਾਜੀ?
ਕਿਰਪਾ ਮਾਲਕ ਦੀ ਬੜੀ ਸੋਹਣੀ ਪਾਤਸ਼ਾਹ।
ਚਲੋ ਸ਼ੁਕਰ ਹੈ ਮਾਲਕ ਦਾ। ਅੱਛਾ ਭਾਜੀ, ਉਦੋਂ ਵੀ ਚਲੋ ਆਪਾਂ ਇੱਕ ਅਪਡੇਟ ਪਾਈ ਸੀ, ਹੋ ਗਏ 8-7 ਦਿਨ, ਹਫਤਾ ਹੀ ਹੋ ਚੱਲਿਆ।
ਹਾਂਜੀ
ਤੇ ਅੱਜ ਉਸ ਤੋਂ ਬਾਅਦ ਇੱਕ ਫਿਰ ਆਪਾਂ ਹੁਣ ਜਿਹੜੀ ਅੱਜ ਵੀਡੀਓ ਬਣਾ ਰਹੇ ਆ, ਟੋਟਲ 5 ਕੁ ਨਗ ਦਿਖਾ ਦਈਏ।
ਹਾਂਜੀ, ਦੋ ਆਪਣੇ ਕੋਲ ਗਾਵਾਂ, ਤਿੰਨ ਮੱਝਾਂ, ਚਾਰ ਪਸ਼ੂ ਸੂਏ ਸਵਾਏ ਆ, ਇੱਕ ਗਾਂ ਗੱਭਣ ਆਪਣੇ ਕੋਲ।
ਹਾਂਜੀ ਜੀ, ਜੀ। ਇੱਕ ਗੱਭਣ ਆ ਗਈ ਹਨਾ?
ਹਾਂ, ਇੱਕ ਗੱਭਣ।
ਠੀਕ ਆ।
ਹਾਂ,
ਤੇ ਮੱਝ ਵੀ ਤੁਸੀਂ ਦੱਸਿਆ ਵੀ ਇੱਕ ਤਕਰੀਬਨ ਕੋਈ 13 ਲੀਟਰ ਜਾਂ 13 ਸੀਰੀ ਮੱਝ ਵੀ ਹਾਜ਼ਰ ਹੈ।
ਮੱਝ ਬੜੇ ਚੰਗੇ ਦੁੱਧ ਵਾਲੀ ਹੈ ਰਾਜ ਸਿੰਘ।
ਠੀਕ ਆ।
ਹਾਂ, ਦੁੱਧ ਦੀ ਕਮਾਲ ਕਰੀ ਜਾਂਦੀ ਆ।
ਬਾਕੀ ਮੱਝ ਵੀ ਚਲੋ ਪੱਖ ਅੰਗ ਪੱਖ ਜਿਹੜਾ ਨੀਲੀ ਦੇ ਵਿੱਚ ਹੀ ਆ ਗਿਆ ਹਨਾ।
ਹਾਂ, ਬੜੀ ਜਲਦੀ ਦੁੱਧ ਚਾਹੀਏ।
ਮੈਂ ਦੋਸਤੋ ਇੱਕ ਵਾਰ ਤੁਹਾਨੂੰ ਮੱਝ ਤੇ ਲੈ ਚੱਲਦਾ, ਸ਼ੁਰੂਆਤ ਆਪਾਂ ਇਸੇ ਮੱਝ ਤੋਂ ਕਰਨੀ ਆ। ਅੰਗ ਪੱਖ ਜਿਹੜਾ ਨੀਲੀ ਦੇ ਵਿੱਚ ਆ, ਬਿੱਲੀ ਮਣਕੀ ਅੱਖ, ਨਾਸ ਬੱਗੀ, ਮੱਥੇ ਫੁੱਲ, ਮਗਰਲੇ ਪੈਰਾਂ ਤੇ ਨਿਸ਼ਾਨ ਡੱਬ ਤੇ ਚੱਡੇ ਲੇਵੇ ਦੀ ਬੜੀ ਸਾਫ਼ ਆ। ਅੱਜ ਦਿਨ ਕਿੰਨੇ ਹੋ ਗਿਆ ਜੀ?
ਹਫਤਾ ਲਾਓ।
ਹਫਤਾ।
ਅੱਜ 7 ਤੋਂ 8 ਦਿਨ, 8 ਦੇ ਅੰਦਰ ਹੀ ਆ, 7 ਲਾਓ ਤੁਸੀਂ।
ਆ ਦੇਖੋ, ਲਓ ਵੀ,
ਆ ਬੱਚਾ ਆ ਨਾੜੂ ਕੱਲ ਝੜਿਆ ਇਹਦਾ।
ਲਓ ਵੀ, 8-7 ਦਿਨਾਂ ਦੀ ਸੂਈ ਆ, ਮਗਰ ਆਹ ਕੱਟਾ ਆ ਗਿਆ, ਠੀਕ ਆ ਜੀ। ਮੇਲ ਕਾਫ ਆ, ਨੜੂਆ ਬੱਚੇ ਦੇ ਨਾਲ ਸੀਗਾ, ਝੜ ਗਿਆ, 8-7 ਦਿਨਾਂ ਦਾ ਸਮਾਂ ਹੋ ਗਿਆ। ਤੇ ਇਹਦੇ ਥੱਲੇ ਭਾਊ ਜੀ ਦੁੱਧ ਦੀ ਤੁਸੀਂ ਦੱਸਿਆ ਵੀ ਸਥਿਤੀ ਬੜੀ ਚੰਗੀ ਆ ਇਸ ਵਕਤ।
ਬੜੀ ਚੰਗੀ ਆ ਰਾਜਸਿਆਂ, ਬਹੁਤ ਚੰਗੀ।
ਕਿੰਨਾ?
ਐਵੇਂ ਰਾਜਸਿਆਂ ਦੁੱਧ 13 ਦੀ ਆਪਾਂ ਗਾਰੰਟੀ, 12 ਤੋਂ 13 ਲੀਟਰ, 12 ਤੋਂ 13 ਲੀਟਰ ਦੀ ਗਾਰੰਟੀ ਆ।
ਠੀਕ ਆ, 12 ਤੋਂ 13। ਠੀਕ ਆ। ਲਓ ਵੀ 12 ਤੋਂ 13 ਲੀਟਰ ਦੀ ਗਾਰੰਟੀ, ਤਸੱਲੀ ਤੇ ਮੇਰਾ ਸੱਜਣ ਵੀਰ ਕੋਈ ਸੌਦਾ ਕਰ ਲਵੇ। ਸੋ ਚੱਡੇ ਲੇਵੇ ਤੋਂ ਨਾਰਮਲੀ ਤੁਸੀਂ ਡਿਜ਼ਾਈਨ ਡਿਜ਼ੂਨ ਤੋਂ, ਬਣਤਰ ਤੋਂ ਇੱਕ ਜੱਜਮੈਂਟ ਕਰ ਹੀ ਲੈਣੀ ਆ। ਬਿੱਲੀ ਮਨਕਣੀ ਅੱਖ, ਬਾਕੀ ਬੂਥੀ ਬਾਥੀ ਵੇਖੋ ਬਹੁਤ ਸੋਹਣੀ ਆ, ਸਿੰਗਲ ਹੱਡੀ ਦੀ ਆ, ਪਿੰਡਾ ਪਤਲਾ ਤੇ ਮੁੱਠੀ ਮੁੱਠੀ ਥਣ ਆ ਝੋਟੀ ਨੂੰ, ਬਹੁਤ ਪਿਆਰੀ ਹੈ ਵੀ। ਦੂਜਾ ਸੂਆ ਜਾਪਦੀ ਆ।
ਹਾਂਜੀ ਹਾਂਜੀ, ਦੂਜੇ ਸੂਏ ਜੀ ਪਿਓਰ।
ਲੈ ਵੀਰੇ ਮਾੜਾ ਖੋਲ ਕੇ ਕੋਈ ਕਰਾ ਦਈਏ ਦਰਸ਼ਨ ਮੇਲੇ ਹੈ।
ਲੈ ਜਾ ਸ਼ੇਰ ਬਹਾਦਰ, ਚੱਲ ਪੁੱਤ।
ਆ ਦੇਖੋ, ਤੇ ਬਾਕੀ ਆਪਾਂ ਤੁਹਾਨੂੰ ਇੱਕ ਵਾਰੀ ਦੋਸਤੋ ਤੋਰ ਕੇ ਦਿਖਾ ਰਹੇ ਆ। 12 13 12 13 ਤੇ ਕਰਮਾਂ ਵਾਲੀ ਖੇਡਣ ਡਈ ਏ, 8-7 ਦਿਨਾਂ ਦੀ ਸੂਈ, ਬਹੁਤ ਸੋਹਣਾ ਢਾਂਚਾ, ਇੱਕ ਸਾਰ ਮੁੱਠੀ ਮੁੱਠੀ ਥਣ, ਬਹੁਤ ਪਿਆਰਾ, ਬਿਲਕੁਲ ਫਿਕਸ ਹਵਾਨਾ ਚੱਡਾ, ਐਨ ਬਿਲਕੁਲ ਕੰਪੈਕਟ। ਆਹ ਦੇਖੋ, ਰੋਬ ਰਾਬ ਬਹੁਤ ਵਧੀਆ ਝੋਟੀ ਦਾ, ਵੇਖੋ, ਠੀਕ ਆ ਜੀ। ਦੂਜਾ ਸੂਆ ਝੋਟੀ ਸੂਈ ਆ, ਸੋ ਢਾਂਚਾ ਝੋਟੀ ਦਾ ਚੰਗਾ। ਬਾਕੀ ਇਸ ਵਕਤ 12 13 ਲੀਟਰ ਤੇ ਚੱਲਣ ਡਈ।
ਬਸ ਬੇਟੇ ਬਸ।
ਆਹ ਵੇਖੋ ਜੀ, ਠੀਕ ਆ। ਉਹ ਜਿਵੇਂ ਸਿਆਣੇ ਕਹਿੰਦੇ ਆ ਭਾਊ ਜੀ, ਝੋਨੇ ਵਾਲੇ ਪਿੰਡ ਪਰਾਲੀਆਂ ਤੋਂ ਪਛਾਣੇ ਜਾਂਦੇ ਆ, ਤੇ ਦੁੱਧ ਵਾਲਾ ਪਸ਼ੂ ਆ ਉਹ ਨਸਲਾਂ ਦੇ ਬਾਕੀ ਆ ਚੱਡੇ ਲੇਵਿਆਂ ਨੇ ਦੱਸ ਦੇਣਾ ਹੁੰਦਾ।
ਹਾਂ
ਬਹੁਤ ਸੋਹਣਾ ਡਿਜ਼ਾਈਨ, ਬਣਤਰ ਬੜੀ ਪਿਆਰੀ, ਅੱਗੋਂ ਪਿੱਛੋਂ ਦੀ ਤੁਸੀਂ ਵੇਖੋ ਗਾੜ ਪਛਾੜ, ਐ ਕਰਮਾਂ ਵਾਲੀ ਲੈਂਟਰ ਲਾਈ ਫਿਰਦੀ ਆ।
ਬਸ ਵੇਖ ਲਾ। ਬਿਲਕੁਲ ਬਿਲਕੁਲ।
ਤੇ ਭਾਊ ਜੀ
ਬਾਕੀ ਸੀਲ ਠੰਡੀ ਰਾਜਸਿਆਂ, ਠੰਡੀ ਆ, ਨਵਾਉਂਦਿਆਂ ਨਵਾਉਂਦਿਆਂ ਚੱਡੇ ਤੇ ਹੱਥ ਫੇਰਦੇ ਰਹੇ ਆ, ਕੋਈ ਪਰਵਾਹ ਹੀ ਨਹੀਂ ਵਿਚਾਰੀ ਨੂੰ ਤੇ ਡਰਦੀ ਕੋਈ।
ਐ ਮਿਲਦੀ ਐ ਮਿਲ ਮਿਲਾਉਣ ਦੇ ਵਿੱਚ ਐ ਧੀਰੀ ਆ ਪੂਰੀ, ਬੜੀ ਪਿਆਰੀ ਹੈ ਝੋਟੀ, ਬਹੁਤ ਪਿਆਰੀ ਆ।
ਬਹੁਤ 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 ਚਵਾਈ ਦੇ ਵਿੱਚ ਬੜੀ ਸੋਹਣੀ ਹਾਂ, ਬਹੁਤ ਪਿਆਰੀ।
ਬਾਕੀ ਮੈਂ ਤੁਹਾਨੂੰ ਇੱਧਰ ਲਾਗਿਓਂ ਵਿਖਾ ਦਾਂ, ਦੂਰੋਂ ਨੇੜਿਓਂ ਕਿਸੇ ਸੱਜਣ ਨੇ ਆਉਣਾ। ਆਹ ਕਰੋ ਚੈੱਕ, ਆਹ ਵੇਖੋ ਮੁੱਠੀ ਮੁੱਠੀ ਥਣ ਆ, ਬਾਕੀ ਬਹੁਤ ਸੋਹਣਾ ਨੋਕ ਵਾਲਾ ਥਣ। ਫੌਜੀ ਸਾਹਿਬ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਹਟ ਜਾ ਇਹ ਕਮਲੀ ਆ। ਰਾਜਸਿਆਂ ਜੇ ਤੇ ਇਹਨੇ 12 ਤੋਂ 13 ਦੇ ਵਿੱਚ ਕੱਢਿਆ ਤੇ ਫੇਰ ਤੇ ਦੇਵਾਂਗੇ ਲੱਖ, 200 ਰੁਪਇਆ ਛੋੜ।
ਆ ਆ ਆ
ਤੇ ਜੇ ਕੱਢ ਗਈ 14 ਤੇ 14 ਦਾ ਇੱਕ 10 ਵੱਧ ਜਾਣਾ, 15 ਕੱਢ ਗਈ ਤੇ 10 ਹੋਰ ਵੱਧ ਜਾਣਾ, 16 ਕੱਢ ਗਈ 10 ਹੋਰ ਵੱਧ ਜਾਣਾ।
ਆ ਹਾਂ ਹਾਂ ਆ। ਅੱਛਾ, ਹੁਣ ਜਿਹੜਾ ਮਤਲਬ ਮੌਕੇ ਤੇ ਉਹ 12 13 ਦੇ ਦਰਮਿਆਨ ਹੀ ਆ, ਅੱਜ ਫਿਰ ਲੱਖ ਹੀ ਆ।
ਹਾਂ ਆ ਅੱਜ ਲੱਖ ਦੀ। ਹਾਂ, ਜੇ ਕੋਈ ਮਿਹਨਤੀ ਕਰਕੇ ਜਿੰਨੀ ਇੱਕ ਇੱਕ ਲੀਟਰ ਵੱਧਦੀ ਜਾਂਦੀ ਆ, 16 ਕਰ ਜਾਂਦੀ ਆ, ਮੈਨੂੰ ਪਤਾ ਕਰ ਜਾਣਾ ਇਹਨੇ।
ਆ
16 ਕਰ ਗਈ ਤੇ ਫੇਰ ਇੱਕ ਤੀਹ ਦੀ ਆ।
ਤੇ ਕਰਤੂਤ ਮੈਂ ਚੰਗੇ ਗੁਣਾਂ ਵਾਲੀ ਆ।
ਬਿਲਕੁਲ ਬਿਲਕੁਲ
ਲਓ ਵੀ ਅੱਜ 8-7 ਦਿਨਾਂ ਦੇ ਵਿੱਚ ਰਿਜ਼ਲਟ ਵਿਖਾ ਦਿੱਤਾ ਇਹਨੇ। ਮੈਲੇ ਮੂਲੇ ਤੋਂ ਚੱਲਣਾ, 20-25 ਦਿਨਾਂ ਤੱਕ ਪੀਕ ਫੜਨਾ ਇਹਨੇ ਕਰਮਾਂ ਵਾਲੀ ਨੇ। ਤੇ ਦੁੱਧ ਕੀਤਾ ਨੇ 14 ਚਵਾਉਣਾ ਕਿ 15 ਚਵਾਉਣਾ, ਉਹ ਬਾਅਦ ਦੀ ਗੱਲ ਆ। ਅੱਜ 12 13 12 13 ਦੇ ਘਰ ਚ ਚੱਲਣ ਡਈ ਆ। ਤੇ ਲੱਖ ਰੁਪਈਆ ਫੌਜੀ ਸਾਹਿਬਾਂ ਦਾ ਵੀ ਇੱਕੋ 1 ਲੱਖ ਰੁਪਈਆ ਲੈਣਾ, ਇੱਕੋ ਤੇਰਾ ਲੱਖ ਵਰਗਾ, ਤੇ ਬਾਕੀ ਮੋੜ ਕੇ ਜੇਬ ਵਿੱਚ ਪਾ ਲੈ।
ਬਿਲਕੁਲ ਜੀ।
ਹੈ ਠੀਕ ਹੈ ਫੌਜੀ ਸਾਹਿਬ। ਹਾਂ, ਅੱਗੇ ਅਗਲੀ ਦੀ ਬਾਤ।
ਬਿਲਕੁਲ ਬਿਲਕੁਲ, ਨਾ ਦਿੰਦਾ ਭੁੱਲੇ ਤੇ ਨਾ ਲੈਂਦਾ ਭੁੱਲੇ ਹੈ।
ਹਾਂਜੀ ਹਾਂਜੀ ਹਾਂਜੀ। ਲਓ ਵੀ ਅਗਲੀ ਮੱਝ ਦੀ ਆਪਾਂ ਗੱਲਬਾਤ ਕਰਾਂਗੇ ਦੋਸਤੋ, ਚੈੱਕ ਕਰੋ ਤੁਸੀਂ ਮੱਝ।
ਹਟ ਜਾ ਕਰਮਾ ਜੀ। ਆਪ
ਤੇ ਇਹ ਭਾਜੀ ਅੱਜ ਕਿੰਨੇ ਕੁ ਦਿਨ ਹੋ ਗਏ ਨੂੰ ਸੂਈ ਨੂੰ?
ਇਹਨੂੰ ਹਫਤਾ ਹੀ ਆ ਨਾੜੂ ਨਾਲ ਬੱਚੇ ਦੇ।
ਲਓ ਵੀ ਇੱਕ ਹਫਤਾ 1 ਵੀਕ, ਮਗਰ ਕੱਟਾ ਆ ਗਿਆ ਇਹਦੇ ਵੀ, ਮੇਲ ਕਾਫ ਕਰੋ ਚੈੱਕ।
ਆ ਵੇਖੋ ਨਾੜੂ ਨਾਲ ਆ।
ਹਫਤੇ ਦੀ ਸੂਈ ਆ ਤੇ ਸੂਇਆਂ ਦੇ ਵਿੱਚ ਫੌਜੀ ਸਾਹਿਬ ਕਿੰਨਵਾਂ ਮੰਨਣ ਦਾ ਇਹਨੂੰ?
ਸੂਇਆਂ ਦੇ ਵਿੱਚ ਦੇਖੋ ਅਸੀਂ ਤਾਂ ਦੂਜਾ ਕਰਕੇ ਲਈ, ਕੱਢ ਰੱਸਾ ਫਸਿਆ
ਹਾਂਜੀ, ਅਰਸਾ ਕਰ ਲਓ ਸਿੰਗ ਦੇ ਵਿੱਚ ਉੱਪਰ। ਹਾਂ
ਤੇ ਭੈਣ ਭਰਾ ਕੋਈ ਤੀਜਾ ਹੀ ਮੰਨ ਸਕਦਾ ਆਪਾਂ ਦੇ।
ਜੀ ਸਾਹਿਬ, ਮੰਨ ਲਓ ਵੀ ਅੱਜ 8-7 ਕੁ ਦਿਨ ਹੋ ਗਏ ਸੂਈ ਨੂੰ ਤੇ ਸੂਆ ਚਲੋ ਕੋਈ ਤੀਜਾ ਹੀ ਮੰਨ ਲਏ, ਤੇ ਹੁਣ ਦੁੱਧ ਦੇ ਥੱਲੇ ਕਿੰਨਾ?
ਹਾਂਜੀ ਹਾਂਜੀ, ਆ ਨਾ ਨਾੜੂ ਨਾਲ ਆ ਬੱਚੇ ਦੇ ਤੇ ਦੁੱਧ ਇਸ ਵੇਲੇ 9 ਤੋਂ 10।
ਹਾਂਜੀ, ਲਓ ਵੀ 9 10 9 10 ਦੇ ਦਰਮਿਆਨ ਚੱਲਣ ਡਈ ਆ। ਚਵਾਈ ਚਵੂਈ ਦੀ ਦੱਸ ਦੋ ਕਿਵੇਂ ਆ?
ਹਾਂ ਹਾਂਜੀ, ਚਵਾਈ ਬੜੀ ਸੋਹਣੀ, ਬਹੁਤ ਸੋਹਣੀ।
ਚਵਾਈ ਚਵੂਈ ਕੋਈ ਭੈਣ ਭਰਾ ਮੰਨ ਲਓ ਵੀ ਇੱਥੇ ਆਪਣੇ ਘਰੇ ਆਉਂਦਾ, ਕੋਈ ਇਹ ਤਾਂ ਨਹੀਂ ਆਂਦਾ ਵੀ ਚਵਾਈ ਮਾੜੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਇਹ ਦੂਰੋਂ ਨੇੜੋਂ ਭੈਣ ਭਰਾ ਆਉਂਦਾ ਵਾ, ਜੇ ਕੋਈ ਗੱਲ ਹੋਵੇ ਇਹੋ ਜਿਹੀ ਤਾਂ ਆਪਾਂ ਪਹਿਲਾਂ ਦੱਸਾਂਗੇ।
ਹਾਂ, ਪਹਿਲਾਂ ਦੱਸਾਂਗੇ। ਲੈ ਵੀਰੇ ਤੋਰ ਦੇ।
ਚੱਲ
ਲਓ ਵੀ ਚਵਾਈ ਇੱਕ ਨੰਬਰ, 9 10 9 10 ਇਸ ਵਕਤ ਦੁੱਧ ਚਵਾ ਰਹੀ ਆ। ਬੱਚੇ ਦੇ ਨਾਲ ਨਾੜੂਆ ਤੁਹਾਨੂੰ ਦਿਖਾਤਾ, 7 ਦਿਨਾਂ ਦੀ, 6 7 6 7 ਦਿਨਾਂ ਦੇ ਘਰ ਦੇ ਵਿੱਚ ਆ। ਸਿੰਗਲ ਹੱਡੀ ਆ। ਬਾਕੀ ਪਿੱਠ ਪੁੜਾ ਤੁਸੀਂ ਵੇਖ ਸਕਦੇ ਜੇ ਮੈਂਹ ਦਾ, ਚੱਡੇ ਲੇਵੇ ਦੀ ਕਰਮਾਂ ਵਾਲੀ ਸਾਫ ਸੁਥਰੀ ਆ। ਚਵਾਈ ਦੇ ਵਿੱਚ ਕਿਸੇ ਰਕਮ ਦਾ ਕੋਈ ਡਿਫੈਕਟ ਨਹੀਂਗਾ। ਸੋ ਬਾਕੀ ਮੇਰਾ ਭਰਾ ਉਹ ਸੱਜਣ ਵੀਰ ਆਪਣੇ ਜ਼ਰੂਰ ਇੱਥੇ ਆਉਣ ਦੀ ਖੇਚਲ ਕਰਕੇ ਕਰਨ, ਠੀਕ ਆ ਜੀ, ਜਿਨ੍ਹਾਂ ਨੇ ਖਰੀਦਣੀ ਆ। ਇੱਕ ਵਾਰੀ ਆਣ ਕੇ ਤੇ ਪਸ਼ੂ ਜ਼ਰੂਰ ਵੇਖਿਆ ਕਰੋ, ਕਿਉਂਕਿ ਮਾਲ ਅੱਗੋਂ ਘਰਾਂ ਦੇ ਵਿੱਚੋਂ ਲਿਆ ਜਾਂਦਾ, ਤਸੱਲੀ ਕਰਕੇ ਤੇ ਆਪਣੀ ਤਸੱਲੀ ਵੀ ਤੁਸੀਂ ਕਰਕੇ ਜ਼ਰੂਰ ਖਰੀਦੋ, ਠੀਕ ਆ। ਆਹ ਵੇਖੋ, ਬਾਕੀ ਆਹ ਡਿਜ਼ਾਈਨ ਜੇ ਝੋਟੀ ਦਾ ਤੇ ਕੱਦ ਮੀਡੀਅਮ ਦੇ ਵਿੱਚ ਆ, ਵੀ ਬਾਹਲੀ ਵੱਡੀ ਨਹੀਂ ਕਵਾਂਗੇ, ਵਿਚਲਾ ਮੇਲ ਆ, ਮੀਡੀਅਮ ਜੀ ਹਾਈਟ ਆ। ਮਗਰ ਇਹਦੇ ਕੱਟਾ ਆ ਗਿਆ ਮੇਲ ਕਾਫ। 9 10 9 10 ਕਿਲੋ ਤੋਂ ਇਹਨੇ ਸ਼ੁਰੂਆਤ ਕਰਤੀ ਆ। ਸੋ ਨਾੜੂਆ ਜਿਹੜਾ ਬੱਚੇ ਦੇ ਨਾਲ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਈਏ, ਆਹ ਕਰੋ ਚੈੱਕ। ਸੋ ਮੂੰਹ ਮੱਥੇ ਦੀ ਚੰਗੀ ਆ, ਥਣ ਚੱਡਾ ਤੁਹਾਨੂੰ ਇੱਕ ਵਾਰੀ ਲਾਗਿਓਂ ਵਿਖਾ ਦਈਏ। ਆਹ ਦੇਖੋ, ਆਹ ਲਓ ਜੀ, ਆਹ ਲਓ, ਠੀਕ ਆ। ਅੱਛਾ ਫੌਜੀ ਸਾਹਿਬ, ਕੀ ਮੁੱਲ ਰਹਿਣ ਵਾਲਾ ਇਹਦਾ ਫਿਰ ਅੱਜ?
ਮੁੱਲ ਰਾਏ ਸਿਆਂ ਦਾ ਭਾਵੇਂ 90 ਕਰ ਲਈਏ, 85 ਕਰ ਲਈਏ, ਆਪਾਂ 84 ਦੀ ਦੇਣੀ ਆ ਮੱਝ।
ਹਾਂ ਹਾਂ,
ਵਿੱਚੋਂ ਭੈਣ ਭਰਾ ਦਾ ਮਾਣ ਆਏਗਾ ਦਾ ਕਰਨਾ।
84 ਦੀ, ਠੀਕ ਆ। ਲਓ ਵੀ 84,000 ਦੀ ਡਿਮਾਂਡ, 90 95 92 ਕੁਛ ਵੀ ਆ ਤੇ 84,000 ਦੀ ਲੈ ਦੇ ਆ।
ਹਾਂ,
ਆਹ ਵੇਖੋ,
ਹੀਰਾ ਮੱਝ ਇੱਕ ਰੰਗ ਪਿਓਰ ਮੋਰਾ।
ਹਾਂ ਚੰਗੀ ਆ, ਮੈਂ ਸ਼ਾਹੀ ਸ਼ੂਈ ਚੰਗੀ ਆ। ਲਓ ਵੀ ਭਰਾਵੋ, ਮਗਰ ਕਟਾ, 9 10 9 10 ਤੇ ਖੇਡਣ ਡਈ ਆ ਤੇ ਮੇਰੇ ਵੀਰ ਜ਼ਰੂਰ ਸੰਪਰਕ ਕਰ ਲੈਣ। ਵੰਡ ਵੁੰਡ ਵਿਰਲ ਬੁਰਲ ਚੰਗੀ ਆ ਤੇ ਥਣ ਦੇ ਵਿੱਚ ਕਿਸੇ ਰਕਮ ਦਾ ਭੂਰ ਨਹੀਂ, ਕੋਈ ਛਿੱਟਾ ਨਹੀਂ। ਅੱਗੇ ਇੱਕ ਬੂਰੀਆਂ ਦੇ ਸ਼ੌਕੀਨ ਵੀਰਾਂ ਦੇ ਲਈ ਇੱਕ ਤੋਹਫਾ ਦਿਖਾ ਦਿੰਨੇ ਆ। ਸਿਰੋਂ ਤੁਸੀਂ ਵੇਖੋ, ਸਿੰਗ ਬੇਸ਼ੱਕ ਖੁੱਲਾ ਤੁਹਾਨੂੰ ਮਿਲੂਗਾ, ਠੀਕ ਆ ਜੀ, ਇਸ ਮੈਂਹ ਦਾ, ਪਰ ਰੇਟ ਬੜਾ ਜਾਇਜ਼ ਮਿਲੂਗਾ। ਬੂਰੀ ਆ ਤਿਲਾਂ ਵਾਲੀ, ਠੀਕ ਆ ਜੀ। ਤੇ ਫੌਜੀ ਸਾਹਿਬ, ਇਹਦਾ ਸੂਆ ਕੀ ਵੇਰਵਾ, ਕੀ ਰਿਕਾਰਡ ਡਿਟੇਲ ਆ ਜੀ?
ਇਹ ਆਪਾਂ ਤੀਜੇ ਸੂਏ ਮੰਨਦੇ ਇਹਨੂੰ, ਕੋਈ ਆਪਣਾ ਭੈਣ ਭਰਾ ਸਮਝ ਲਾ ਲੇ, ਹੈ ਇਹ ਤੀਜੇ ਹੀ ਆ, ਇਹਦੇ ਤੋਂ ਜ਼ਿਆਦਾ ਨਹੀਂ ਪਹੂ ਦਾ ਸਰੀਰ ਆ, ਥੋੜਾ ਸਿੰਗ ਖੁੱਲਾ ਵਾ ਹੈ।
ਤੀਜਾ ਸੂਆ, ਠੀਕ ਆ। ਵੀ ਸਿੰਗ ਸੁੰਗ ਚਿਹਰੇ ਮੋਰੇ ਸਿੰਗ ਸੁੰਗ ਖੁੱਲਾ ਕਰਕੇ, ਹਾਂ ਹਾਂ, ਤੀਜਾ ਸੂਆ।
ਹਾਂ ਤੇ ਹੈ। ਹਾਂ, ਦਿਨ ਇਹਨੂੰ 15 ਵਾਲੂ, 15 20 ਵੀ ਹੋ ਸਕਦੇ।
ਅੱਜ ਇਹਨੂੰ ਦਿਨ ਕਿੰਨੇ ਹੋ ਗਿਆ ਜੀ? 15। ਮਗਰ ਕੱਟੀ ਆ ਗਈ ਆ।
ਮਗਰ ਕੱਟੀ
ਲਓ ਵੀ ਆ ਮਗਰ ਕੱਟੀ ਆ ਗਈ ਆ, ਕਰੋ ਚੈੱਕ।
ਆਹ ਦੇਖੋ, ਮਗਰ ਕੱਟੀ ਆ, ਫੀਮੇਲ ਕਾਫ ਆ ਤੇ 15 ਕੁ ਦਿਨਾਂ ਦਾ ਬੱਚਾ ਕੋਈ ਮੇਰਾ ਭਰਾ ਮੰਨ ਲਵੇ, 15 ਦਿਨਾਂ, 12 15 ਕੁ ਦਿਨਾਂ ਦਾ ਬੱਚਾ ਹੋਊਗਾ। ਬਿਲਕੁਲ ਕੂਲੀ ਲੂਈ ਆ। ਤੇ ਇਸ ਵਕਤ ਫੌਜੀ ਸਾਹਿਬ ਬੂਰੀ ਥੱਲੇ ਦੁੱਧ ਕਿੰਨਾ ਚਵਾ ਦਈਏ?
ਦੁੱਧ ਇਸ ਵੇਲੇ 10 ਤੋਂ 11 ਦੇ ਵਿੱਚ ਆ।
ਠੀਕ ਆ ਜੀ।
ਹਾਂ।
ਆਹ ਮਤਲਬ ਜਿਹੜਾ 10 ਤੋਂ ਘਟਦਾ ਨਹੀਂ?
ਹਾਂ, ਨਹੀਂ, 10 ਤੋਂ ਘਟਦਾ ਨਹੀਂਗਾ।
ਠੀਕ ਆ।
ਬਿਲਕੁਲ।
ਲਓ ਵੀ 10 ਬਾਹਰ ਤੇ 11 ਦੇ ਵਿਚਕਾਰ ਦੁੱਧ ਇਹਦਾ ਕਰਮ ਵਾਲੀ ਦਾ ਮੌਜੂਦ ਆ।
ਚੱਲ ਕਰਮਾ ਵਾਲੀਏ, ਚੱਲ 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 ਚੱਲ।
ਮਤਲਬ ਕਿ 10 ਤੋਂ ਲੈ ਕੇ 12, 10 ਤੋਂ ਲੈ ਕੇ ਸੌਰੀ 11 ਤੱਕ, ਠੀਕ ਆ ਜੀ। ਆਹ ਦੇਖੋ, ਹਾਈਟ ਮੀਡੀਅਮ, ਜਿੱਦਾਂ ਆਪਾਂ ਮਧਰੀ ਡੌਲੀ ਦੇ ਪਸ਼ੂ ਦੇਖਦੇ ਆ, ਬੂਰੀ ਤੇ ਨਾਲ ਹੀ ਜਿਹੜੀ ਇਹ ਤੁਹਾਨੂੰ ਮੱਝ ਦਿਖਾ ਰਿਹਾ ਤੀਜਾ ਸੂਆ। ਸੋ ਚੱਡੇ ਲੇਵੇ ਦੀ ਵੀ ਕਰਮ ਵਾਲੀ ਬਹੁਤ ਸੋਹਣੀ ਆ, ਬਖਾਲਾ ਬਖੂਲਾ ਵੇਖ ਕੇ ਭਰਾ ਜਿਹੜੇ ਆਪਣੇ ਜੱਜਮੈਂਟ ਕਰ ਜਾਓਗੇ ਤੁਸੀਂ। ਆਹ ਦੇਖੋ, ਲਓ ਵੀ ਭਰਾਵੋ, ਠੀਕ ਆ ਜੀ, ਬਹੁਤ ਵਧੀਆ ਚੰਗੀ ਆ ਬੂਰੀ ਆ, ਠੀਕ ਆ ਜੀ।
ਹਾਂ, ਸੀਲ ਸਾਊ ਆ ਬਸ ਕਰਮਾਂ ਵਾਲੀ ਹੈ, ਸੀਲ ਸਾਊ ਆ।
ਤੇ ਆ
ਬਸ ਬੇਟੇ, ਕੈਮਰੇ ਕੁਮਰੇ ਤੋਂ ਕਰਕੇ ਥੋੜਾ ਡਰਦੀ ਆ, ਬਾਕੀ ਹੈ ਠੰਡੀ ਧੀਰੀ ਆ। ਬਸ ਬੇਟੇ, ਬਸ ਪੁੱਤ ਓਏ।
ਲਓ ਵੀ ਭਰਾਵੋ, ਠੀਕ ਆ ਜੀ। ਸੋ ਇਹ ਮੈਂਹ ਆ ਤੇ ਦੁੱਧ ਕਰਮ ਵਾਲੀ ਥੱਲੇ 10 11 ਕਿਲੋ ਫੇਰ ਕਨਫਰਮ ਕਰਾ ਦਈਏ। ਬਹੁਤ ਸੋਹਣੀ ਆ, ਤੁਸੀਂ ਵੇਖ ਸਕਦੇ ਜੇ। ਧਾਰਾਂ ਅਗਲੇ ਪਿਛਲੇ ਦੀਆਂ ਬਰਾਬਰ ਫੌਜੀ ਸਾਹਿਬ?
ਬਿਲਕੁਲ ਜੀ, ਥਣ ਚ ਕੋਈ ਵਾਧਾ ਘਾਟਾ ਨਹੀਂਗਾ।
ਠੀਕ ਆ।
ਹਾਂ,
ਤੇ ਕੀ ਮੁੱਲ ਰਹਿਣ ਵਾਲਾ ਫਿਰ ਇਹਦਾ ਜੀ?
ਮੁੱਲ ਤੇ ਭਾਵੇਂ 90 ਕਰ ਦਈਏ ਤਾਂ ਵੀ ਚੱਲਦੀ ਆ, 85 ਕਰ ਦਈਏ ਵਧੀਆ ਹੈ।
ਹਾਂ, ਠੀਕ ਹੈ,
ਤੇ ਰਾਜ ਸਿੰਘ ਆਪਾਂ 84 ਦੀ ਦੇ ਦੇਣੀ।
84 ਦੀ।
ਬਿਲਕੁਲ ਜੀ।
ਹਾਂ
ਇਹ ਚੋਂ ਇਹ ਨਾ ਭੈਣ ਭਰਾ ਕਹੇ ਕੋਈ ਕਿ ਯਾਰ ਇੰਨੇ ਲੈ ਲਾ, ਇੰਨੇ ਲਾ ਲਾ, ਜਿੰਨੇ ਦੀ ਦੇਣੀ ਆਪਾਂ।
ਵੀ ਹਾਂ ਜਾਂ ਨਾਲ ਰੇਟ ਹੀ ਪਾ ਕੇ ਪੈ ਗਏ ਆ 84 ਦੀ।
ਬਿਲਕੁਲ ਬਿਲਕੁਲ। ਆ
ਲੋ ਵੀ ਡਿਮਾਂਡ ਦੋਸਤੋ ਕੁਛ ਵੀ ਆ ਤੇ 84,000 ਦੀ ਫੌਜੀ ਸਾਹਿਬ ਹੋਣੀ ਕਹਿੰਦੇ ਵੀ 84,000 ਦੀ ਦੇਣੀ ਆਪਾਂ, ਮਗਰ ਕੱਟੀ ਆ।
ਬੂਰੀ ਲੈ ਲੈ, ਕਾਲੀ ਲੈ ਲੈ, ਬਰਾਬਰੀ ਕੰਮ ਚੱਲ ਜਾਣਾ।
ਹਾਂ, ਇਹ ਜੋੜੇ ਦਾ ਰੇਟ ਬਿਲਕੁਲ ਸੇਮ ਹੀ ਆ।
ਬਿਲਕੁਲ ਜੀ ਬਿਲਕੁਲ।
ਲਓ ਵੀ ਠੀਕ ਆ ਜੀ, ਕਿਸੇ ਵੀਰ ਨੇ ਚਲੋ ਦੂਰ ਨੇੜੇ ਵਾਲੇ ਕਿਤੇ ਦੋ ਪਾਉਣੀਆਂ, ਵਿਚਾਰ ਕਿਸੇ ਭਰਾ ਦਾ ਦੋਵੇਂ ਪਾ ਲਈਏ ਤੇ ਥੋੜਾ ਬਹੁਤਾ ਪ੍ਰੇਮ ਦੇ ਨਾਲ ਆਉਂਦਾ, ਜਿਵੇਂ ਭਾਊ ਨੋਕ ਸਿੰਘ ਕਹਿੰਦਾ ਹੁੰਦਾ ਵੀ ਜੱਫੀ ਪਾ ਕੇ ਤੇ ਹੋਰ ਮਾਨਤਾਨ ਕਰ ਦਿਆਂਗੇ।
ਆ ਕਿਉਂ ਨਹੀਂ, ਕਿਉਂ ਨਹੀਂ, ਘਰ ਇਹਦਾ ਕਰਨਾ ਪੈਂਦਾ ਜੀ। ਬਿਲਕੁਲ।
ਠੀਕ ਆ ਜੀ। ਲਓ ਵੀ 84 84,000 ਦੀਆਂ ਦੋਵੇਂ ਮੱਝਾਂ ਮਿਲ ਜਾਣਗੀਆਂ, ਦੂਜੇ ਤੇ ਤੀਜੇ ਨੰਬਰ ਵਾਲੀ। ਇੱਧਰ ਇੱਕ ਤੁਹਾਨੂੰ ਵਹਿੜ ਦਿਖਾ ਦਿੰਦੇ ਆ, ਕ੍ਰੋਸ ਅੰਗ ਦੇ ਵਿੱਚ ਇਹ ਵਹਿੜ ਆ, ਲਾਲ ਤੇ ਚਿੱਟੀ ਡੱਬੀ ਆ। ਤੇ ਇਹ ਫੌਜੀ ਸਾਹਿਬ ਕਿੰਨਵਾਂ ਸੂਆ ਹੋਊਗੀ ਵੱਛੀ?
ਇਹ ਰਾਜ ਸਿੰਘ ਅਸੀਂ ਤਾਂ ਦੂਜੇ ਕਰਕੇ ਲਈ ਆ, ਹੈ ਵੀ ਲਗਭਗ ਮੈਨੂੰ ਤੇ ਦੂਜੇ ਹੀ ਲੱਗਦੀ ਆ।
ਜੀ।
ਭੈਣ ਭਰਾ ਆਪਣੀ ਕੋਈ ਸਮਝ ਲਾ ਲੇ ਹੈ ਕਿ ਨਾ, ਕਿਉਂਕਿ ਗਾਵਾਂ ਦਾ ਪਤਾ ਨਹੀਂ ਲੱਗਦਾ ਹੈ ਨਾ, ਮੱਝਾਂ ਦੇ ਸਿੰਗਾਂ ਸੁੰਗਾਂ ਤੋਂ ਪਤਾ ਲੱਗ ਜਾਂਦਾ, ਗਾਵਾਂ ਦਾ ਇੱਕ ਅੱਧਾ ਸੂਆ ਵਾਧਾ ਘਾਟਾ ਹੋ ਜਾਂਦਾ।
ਹਾਂਜੀ, ਹਾਂ ਜੀ। ਆ ਇਹਨੂੰ ਅੱਜ ਸਮਾਂ ਕਿੰਨਾ ਹੋ ਗਿਆ ਸੂਈ ਨੂੰ?
ਇਹਨੂੰ 20 ਦਿਨ ਰਾਸਿਆ।
ਮਗਰ ਕੀ ਆ ਗਿਆ?
ਵੱਛਾ।
ਆਹ ਬੱਚਾ। ਲਓ ਵੀ, ਜਿਵੇਂ ਆਪਾਂ ਯਾਰ ਸ਼ਹਿਰ ਦੇ ਵਿੱਚ ਡੱਬੀ ਵੇਖਦੇ ਆ, ਉਹੋ ਜਿਹਾ ਡੱਬੀ ਦੇ ਵਿੱਚ ਬਿਲਕੁਲ ਵਾਈਟ ਤੇ ਬਿਲਕੁਲ ਲਾਲ ਡੱਬੀ ਦੇ ਵਿੱਚ ਬੱਚਾ ਮੇਲ ਕਾਫ ਆ। ਸੋ 20 ਕੁ ਦਿਨਾਂ ਦਾ ਬੱਚਾ ਤੇ ਦੁੱਧ ਇਹਦੇ ਥੱਲੇ ਇਸ ਵਕਤ ਕਿੰਨਾ ਵੱਛੀ ਥੱਲੇ?
ਦੁੱਧ ਹੈ 10 ਲੀਟਰ।
10 ਲੀਟਰ। ਠੀਕ ਆ ਜੀ। ਲਓ ਵੀ 10 ਲੀਟਰ ਦੁੱਧ, ਸੂਆ ਦੂਜਾ ਚਾਹੇ ਤੀਜਾ ਮੰਨ ਕੇ ਮੇਰਾ ਵੀਰ ਸੌਦਾ ਕਰ ਲੇ, ਠੀਕ ਆ ਜੀ। ਵੈਸੇ ਦੂਜੇ ਵੀ ਜਾਪਦੀ ਆ, ਕੋਈ ਤੀਜੇ ਵੀ ਮੰਨ ਲੇ ਤੇ ਬਾਹਲੀ ਵੱਡੀ ਗੱਲ ਨਹੀਂ। ਇਧਰੋਂ ਤੁਹਾਨੂੰ ਆਪਾਂ ਲਾਗੋਂ ਵਿਖਾ ਦਈਏ, ਆਹ ਕਰੋ ਚੈੱਕ, ਠੀਕ ਆ ਜੀ। ਸੋ 10 ਕਿਲੋ ਧਾਰਾਂ ਅੱਜ 20 ਦਿਨਾਂ ਦੀ ਸੂਈ ਦੇ ਥੱਲੇ ਹੁਣ ਮੌਜੂਦ, ਮੁੱਠੀ ਮੁੱਠੀ ਥਣ, ਚੱਡੇ ਲੇਵੇ ਤੇ ਨਾੜਾਂ ਨੂੜਾਂ ਕਾਫੀ ਜ਼ਿਆਦਾ ਨੇ। ਚਲੋ ਬਾਕੀ ਚਵਾਈ ਚੂਈ ਦੀ ਆਸ ਕਰਦੇ ਆ ਵੀ ਚਲੋ ਹੋਰ ਵੀ ਕਰਮਾਂ ਵਾਲੀ ਵੱਧ ਗਈ ਤੇ ਜਿੰਨੇ ਕੁ ਰੇਟ ਦੇ ਵਿੱਚ ਅੱਜ ਮਿਲ ਜਾਣੀ ਆ ਤੁਹਾਨੂੰ, ਬਿਲਕੁਲ ਜਾਇਜ਼ ਰੇਟ ਰਹਿਣ ਵਾਲਾ। ਲੈ ਵੀਰੇ ਤੋਰ ਇਹਨੂੰ ਦਿਖਾ ਦਈਏ, ਆਹ ਕਰੋ ਚੈੱਕ, ਠੀਕ ਆ ਜੀ। ਸੋ 20 ਦਿਨਾਂ ਦੀ ਮਗਰ ਬੱਚਾ ਵੱਛਾ ਮੇਲ ਕਾਫ, 10 ਕਿਲੋ ਦੁੱਧ ਹਾਜ਼ਰ।
ਚੱਲ ਪੁੱਤ ਏ।
ਲਓ ਜੀ, ਆਹ ਫੇਸ ਕੁਆਲਿਟੀ ਆ ਕ੍ਰੋਸ ਅੰਗ ਦੇ ਵਿੱਚ, ਠੀਕ ਆ ਜੀ। ਸੋ ਗਰਮੀ ਦੀ ਜਿੰਦ ਜਾਨ, ਬਹੁਤ ਪਿਆਰੀ ਵੱਛੀ ਆ। ਸੋ ਚਾਰੇ ਥਣ ਇੱਕ ਮਾੜੀ ਜਿਹੀ ਪੋੜ ਬੱਚਾ ਜਿਵੇਂ ਕਿਤੇ ਨਾ ਕਿਤੇ ਪਸ਼ੂ ਦੇ ਮਗਰ ਲੱਗਾ ਹੁੰਦਾ, ਮਾੜਾ ਜਿਹਾ ਬੱਚਾ ਹੈਗਾ, ਉਹਦਾ ਕੋਈ ਮਿਆਦ ਨਹੀਂ ਹੁੰਦੀ, ਕੋਈ ਵੈਲਿਊ ਨਹੀਂ ਗੀ, ਠੀਕ ਆ। ਲਓ ਵੀ ਵੱਛੀ ਸੋਹਣੀ ਆ, ਠੀਕ ਆ ਜੀ। ਰੰਗ ਪ੍ਰਿੰਟ ਬਾਕੀ ਸ਼ਾਈਨਿੰਗ ਸ਼ੂਨਿੰਗ ਚਮਕ ਦਮਕ ਵਾਲੀ ਵੱਛੀ ਆ। ਤੇ ਇਹ ਭਾਜੀ ਕਿੰਨੇ ਦੀ ਅੱਜ ਮਿਲਦੀ ਪਈ ਆ, ਦੇ ਦਈਏ ਕਿੰਨੇ ਦੀ 10 ਕਿਲੋ ਦੁੱਧ?
ਰਾਜਸਿਆਂ ਕੋਈ 50 ਨਹੀਂ, 45 ਨਹੀਂ, 40 ਨਹੀਂ, 35 ਵੀ ਨਹੀਂ।
ਆ ਫਿਰ ਦੇਵਾਂਗੇ ਕਿੱਥੇ?
ਆ ਦੇ ਦੇਣੀ ਆਪਾਂ।
ਗੱਲ ਕਿੱਥੇ ਬੰਨੀ ਫਿਰ?
33 ਦੀ ਦੇ ਦੇਣੀ ਆ।
33 ਦੀ।
ਬਿਲਕੁਲ।
ਲੈ ਜੀ।
ਹੀਰਾ ਤੇ ਜਾਂ ਉੜਦੀਆਂ ਵਾਲੇ।
ਆ ਉੱਡਣ ਦੇ।
ਅੱਜ ਉੱਡਣ ਦੇ। ਉੱਡਣ ਦੇ।
ਉੱਡਣ ਦੇ ਡੋਰ ਗਏ ਹੈ।
ਬਿਲਕੁਲ, ਤੋਤੇ ਉਡਾ ਦੇਣੇ ਅੱਜ।
ਹਾਂ, ਚੱਲ ਵੀ। ਲਓ ਵੀ ਫੌਜੀ ਸਾਹਿਬ ਆਂਹਦਾ ਵੀ ਉੱਡਣ ਦੇ ਡੋਰ ਗਏ ਅੱਜ, ਜਿਵੇਂ ਪਹਿਲਾਂ ਪੁਰਾਣੇ ਸਮੇਂ ਦੇ ਵਿੱਚ ਵੀ ਹੁਣ ਵੀ ਗੱਡੀਆਂ ਚਲੋ ਵੱਡੇ ਵੱਡੇ ਟਰਾਲਿਆਂ ਦੇ ਨਾਲ ਨਹੀਂ ਡੋਰਗੇ ਪਰਾਂਦੇ ਬੰਨੇ ਹੁੰਦੇ, ਤੇ ਇਹ ਜਦੋਂ ਕੋਈ 100 ਤੇ ਚੜ੍ਹੀ ਹੁੰਦੀ ਗੱਡੀ ਤੇ ਉੱਡਦੇ ਜਾਂਦੇ ਆ। ਆਹ ਵੇਖੋ ਮੇਰਾ ਭਰਾ, ਠੀਕ ਆ ਜੀ, ਉੱਡਣ ਦੇ ਡੋਰਗੇ ਹੈ। ਬਹੁਤ ਖੂਬਸੂਰਤ। ਅੱਜ ਤੁਹਾਨੂੰ ਜਿਹੜੀ ਦੋਸਤੋ ਹਾਂ ਜਾਣਾ ਜਿਹੜੀ 33,000 ਦੀ ਵੈੜ ਮਿਲ ਜੂਗੀ। ਬਹੁਤ ਪਿਆਰੀ ਵੈੜ ਆ, 10 ਕਿਲੋ ਧਾਰਾਂ, ਠੀਕ ਆ ਜੀ। ਤੇ ਮਿਲਦੀ ਮੁਲਦੀ ਆ ਟੇਕੇ ਭੈਣ ਭੂਣ ਕਿਸੇ ਚੋਰੀ।
ਮੈਂ ਨਾ ਕੋਈ ਪਰਵਾਹ ਹੀ ਨਹੀਂ ਤੇ ਜਿੱਦਾਂ ਮਰਜ਼ੀ ਚੋ। ਹਾਂ।
ਠੀਕ ਆ। ਅੱਗੇ ਫੌਜੀ ਸਾਹਿਬ ਜਿਹੜੀ ਆਪਣੇ ਕੋਲ ਬਲੈਕ ਰੰਗ ਦੇ ਵਿੱਚ ਵੱਡੀ ਵੈੜ ਇੱਧਰ ਖੜੀ ਆ, ਗੱਭਣ ਹੈ?
ਹਾਂਜੀ ਹਾਂਜੀ।
ਲਓ ਵੀ ਠੀਕ ਆ ਜੀ। ਅਗਲਾ ਜਿਹੜਾ ਆਹ ਨਗ ਦੋਸਤੋ ਤੁਹਾਨੂੰ ਦਿਖਾਉਣਾ, ਇਹ ਗੱਭਣ ਵੈੜ ਆ, ਠੀਕ ਆ। ਇਹ ਕਿੰਨਾ ਕੁ ਸਮਾਂ ਜਿਹਦਾ ਪਿਆ ਹੋਊਗਾ ਸੂਣ?
ਮੈਨੂੰ ਤਾਂ ਲੱਗਦਾ ਹਫਤਾ ਰਾਜਸਿਆਂ ਲੈ ਜਾਣਾ ਇਹਨੇ।
ਹਫਤਾ ਕੁ।
ਹਾਂ, ਐ ਪੂਰੀ ਬਣੂਗੀ, ਜਿਹਨੂੰ ਕਹਿੰਦੇ ਨਾ ਬਣ ਬਣ ਕੇ ਕਮਲੀ ਹੋਈ ਆ, ਇਹ ਕਮਲੀ ਹੋਊਗੀ ਇੱਕ ਤਰ੍ਹਾਂ।
ਠੀਕ ਆ। ਹਾਂ ਹਾਂ, ਬਿਲਕੁਲ ਜੀ ਬਿਲਕੁਲ। ਲਓ ਵੀ ਆਹ ਸੂਇਆਂ ਦੇ ਵਿੱਚ ਮੇਰਾ ਭਰਾ ਕੋਈ ਤੀਜਾ ਕੋਈ ਆਪਦੀ ਸਮਝ ਵੇਖ ਲਵੇ, ਠੀਕ ਆ ਜੀ। ਤੇ ਇੱਕ ਹਫਤਾ 1 ਵੀਕ ਸਮਾਂ ਹਜੇ ਦਾ ਪੈਂਡਿੰਗ। ਬਾਕੀ ਵੱਛੀ ਮੈਂ ਇਧਰੋਂ ਤੁਹਾਨੂੰ ਵਿਖਾਦਾ ਬਹਿਣੀ ਵਾਲੇ ਪਾਸਿਓਂ, ਆਹ ਦੇਖੋ ਜੀ।
ਆਹ ਦੇਖੋ, ਠੀਕ ਆ ਜੀ। ਸੋ ਬਿਲਕੁਲ ਪਿੰਕ ਗੁਲਾਬੀ ਥਣ ਆ ਤੇ ਇੱਕ ਹਫਤਾ ਸਮਾਂ ਹਜੇ ਵੈੜ ਦਾ ਪਿਆ ਸੂਣ ਦਾ। ਅੱਜ ਜਿੰਨੀ ਵੀ ਹੋ ਸਕਦਾ ਜਾਇਜ਼ ਤੁਹਾਨੂੰ ਦਵਾ ਦਿਆਂਗੇ। ਹਾਂਜੀ ਫੌਜੀ ਸਾਹਿਬ।
ਖੋਲ ਕਾਕੇ।
ਹਾਂ, ਲਿਆਓ ਵੀਰੇ, ਖੋਲ ਦਈਏ।
ਬੜੀ ਸੋਹਣੀ ਵੈੜ ਬਣੂ ਰਾਜਾ।
ਹਾਂ।
ਨਜ਼ਾਰਾ ਦੇ ਦੂ ਇੱਕ ਨਾ। ਚੱਲ ਕਰਮਾਂ ਵਾਲੀਏ।
ਖਲਾਰ ਖਲੂਰ ਚੱਡੇ ਦਾ ਬੜਾ ਹੈ।
ਬੜਾ ਸੋਹਣਾ।
ਆਹ ਵੇਖੋ ਜੀ। ਸੋ coffee colour, black coffee colour ਤੇ ਵਾਈਟ ਦਾ ਕੰਬੀਨੇਸ਼ਨ ਜੇ ਇਸ ਵੈੜ ਦੇ ਵਿੱਚ, ਠੀਕ ਆ ਜੀ। ਤੇ ਲੰਬਾਈ ਲੰਬੂਈ ਵੈੜ ਦੀ ਤੁਸੀਂ ਚੈੱਕ ਕਰ ਲਓ ਮੇਰਾ ਭਰਾ, ਲੰਬਾਈ ਲੰਬੂਈ ਬਹੁਤ ਆ। 5-7 ਦਿਨ ਜੇਕਰ ਕੱਢ ਗਈ ਤੇ ਜਿਵੇਂ ਉਹ ਗੱਲ ਕਰਦੇ ਹੁੰਦੇ ਵੀ ਸੁੱਕ ਸੁੱਕ ਪਾ ਕੇ ਸੋਣੀ ਪੈਣੀ ਫੌਜੀ ਸਾਹਿਬ ਹੈ।
ਇਦਾਂ ਇਦਾਂ ਹੀ ਆ।
ਆਹੋ, ਚੰਗੀ ਆ ਵੈੜ, ਬਾਕੀ ਥਣ ਮੁੱਠੀ ਆ, ਠੀਕ ਆ ਜੀ। ਆਹ ਦੇਖੋ। ਫੌਜੀ ਸਾਹਿਬ, ਆਪਾਂ ਜਿੰਨੇ ਦੀ ਅੱਜ ਦੇ ਦੇਣੀ ਹੈ, ਖੁਸ਼ ਕਰ ਦੇਣੇ ਭੈਣ ਭਰਾ।
ਬਿਲਕੁਲ ਬਿਲਕੁਲ, ਸਹੀ ਗੱਲ ਜੀ।
ਹਾਂ ਹਾਂ
ਸਾਰੇ ਭੈਣ ਭਰਾ ਖੁਸ਼ ਹੋ ਕੇ ਜਾਣ।
ਹਾਂ, ਨਹੀਂ ਨਹੀਂ, ਖੁਸ਼, ਜੋ ਆਵੇ ਸੋ ਰਾਜੀ ਜਾਵੇ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਇਹ ਲਓ।
ਤੇ ਮਾਲਕ ਸੱਚੇ ਪਾਤਸ਼ਾਹ ਚਲੋ ਇਸੇ ਤਰ੍ਹਾਂ।
ਜਿੰਨੀ ਅੱਗੇ ਓਨੀ ਪਿੱਛੇ, ਕਿੱਡਾ ਸੱਟ ਚੱਡਾ ਇਹਦਾ।
ਨਹੀਂ, ਬਹੁਤ ਸੋਹਣੇ ਹੈ ਚੰਗੇ।
ਥਣਾਂ ਦੀ ਸਫਾਈ।
ਹਾਂ, ਆ ਦੇਖੋ, ਆ ਵੇਖੋ ਮੇਰਾ ਭਰਾ, ਠੀਕ ਆ ਜੀ।
ਠੰਡੀ ਧੀਰੀ ਆ। ਬਸ ਬਸ ਠੰਡੀ ਧੀਰੀ, ਜਿੱਦਾਂ ਮਰਜ਼ੀ ਰਮਾਨ ਦੇ ਨਾਲ ਨਾ ਧਾਰਾਂ ਧੂਰਾਂ ਮਾਰੋ, ਕੋਈ ਗੱਲ ਨਹੀਂ,
ਆ ਆ ਲਓ ਵੀ, ਠੀਕ ਆ ਜੀ। ਸੋ ਬਹੁਤ ਸੋਹਣਾ ਲੇਵਾ ਚੱਡਾ ਕਰਮ ਵਾਲੀ ਦਾ, ਜੂੜ ਵੰਗਾ ਪਾਉਣਾ ਕਿਸੇ ਨੇ ਪਾ ਲੇ, ਨਹੀਂ ਪਾਉਣਾ ਇਸ ਤਰ੍ਹਾਂ ਵੀ ਚੁਆਈ ਕਰ ਲਾਂਗੇ, ਆਂਦੀ ਕੁਛ ਨਹੀਂ, ਠੀਕ ਆ ਜੀ।
ਕੋਈ ਪਰਵਾਹ ਨਹੀਂ।
ਤੇ ਇਹ ਫੌਜੀ ਸਾਹਿਬ ਕੀ ਮੁੱਲ ਰਹੂਗਾ, ਕਿੰਨੇ ਦੀ ਦਿੱਤੀ ਜਾਊ ਅੱਜ?
ਮੁੱਲ ਰਾਜ ਸਿਆਂ 70 ਕਰੀਏ ਤਾਂ ਵੀ ਚੱਲਦੀ, 65 ਕਰੀਏ ਤਾਂ ਵੀ ਚੱਲਦੀ, 60 ਕਰੀਏ ਤਾਂ ਵੀ ਚੱਲਦੀ, 55 ਕਰੀਏ ਫਿਰ ਤੇ ਵਧੀਆ ਹੀ ਚੱਲਦੀ ਆ।
ਆ ਆ ਫਿਰ ਤਾਂ ਭੱਜਦੀ ਹੈ ਕਿ।
ਆਪਾਂ 50 ਵੀ ਨਹੀਂ ਕਰਨਾ, ਆਪਾਂ ਦੇ ਦੇਣੀ ਆ ਜਿੱਥੇ ਦੇ ਦੇਣੀ ਆ, 48,000 ਤੋਂ 200 ਰੁਪਈਆ ਛੋੜ ਹੋਣੀ ਆ 48 ਚੋਂ।
ਕਿੰਨੇ ਚੋਂ? 48 ਚੋਂ, ਠੀਕ ਆ।
ਬਿਲਕੁਲ, ਕੋਈ ਇਹ ਨਾ ਕਵੇ 45 ਲੈ ਲਾ ਯਾਰ, 46 ਲੈ ਲਾ, 48 ਚੋਂ 200 ਰੁਪਈਆ ਛੋੜ।
ਹਾਂ, ਲੈ ਵੀ,
ਖੁਸ਼ ਹੋ ਕੇ ਜਾਵੇ ਭੈਣ ਭਰਾ, ਭਾਵੇਂ ਇਹਨੂੰ 60 ਦੀ ਵੇਚੇ ਕੋਈ 70 ਦੀ ਵੇਚੇ, ਵਿਕੂਗੀ।
ਹਾਂ ਠੀਕ ਆ।
ਆ
ਲਓ ਵੀ ਅੱਜ 48,000 ਦੀ ਮਿਲ ਜੂਗੀ, ਮੌਜ ਕਰੂਗਾ ਮੇਰਾ ਭਰਾ। ਪਤਾ ਨਹੀਂ ਇਹਨੇ 15 ਚ ਆਉਣਾ ਕਿ 17 ਚ ਆਉਣਾ ਕਿ 16 ਚ ਆਉਣਾ, ਪਤਾ ਨਹੀਂ, ਉੱਤੇ ਵੀ ਕੋਈ ਉਮੀਦ ਕਰ ਸਕਦੇ ਹੋ, ਸੇਵਾ ਕਰਨੀ ਪਊਗੀ, ਠੀਕ ਆ। ਤੇ ਇਹ 48,000 ਦੀ ਵੈੜ ਮਿਲ ਜੂਗੀ ਤੁਹਾਨੂੰ, ਪ੍ਰੋਪਰ ਦਿਖਾਤੀ ਆ, ਬਹੁਤ ਪਿਆਰੀ ਆ। ਥੋੜੀ ਜਿਹੀ ਕਿਤੇ ਨਾ ਕਿਤੇ ਨਾਰਮਲ ਘਰਾਂ ਦੇ ਵਿੱਚ ਪਸ਼ੂ ਨਿਕਲਦੇ ਆ, ਕਿਸੇ ਭਰਾ ਨੇ ਸਾਂਭ ਲਈ ਤੇ ਕਰਮਾਂ ਵਾਲੀ ਕਿਤੇ ਦੂਣੀ ਹੋ ਗਈ ਤੇ ਦੁੱਧ ਦਾ ਪਤਾ ਨਹੀਂ ਇਹਨੇ ਟਿਕਾਣਾ ਨਹੀਂ ਰਹਿਣ ਦੇਣਾ ਕੋਈ।
20 ਤੋਂ ਟੱਪੂ ਰਾਸਿਆਂ, ਪੱਕੀ ਗੱਲ ਆ।
ਹਾਂ
ਜੇ ਆਪਣੇ ਕੋਲ ਰਹਿ ਗਈ ਨਾ ਇਹ, ਤੇ ਆਪਾਂ ਇਹ 20 ਲੀਟਰ ਬਣਾ ਕੇ ਦੇਵਾਂਗੇ, ਫਿਰ ਰੇਟ ਹੋਰ ਹੋਊਗਾ, ਹੈ ਨਾ?
ਹਾਂ ਹਾਂ ਹਾਂ, ਚਲੋ ਉਹ ਤਾਂ ਫਿਰ ਆਪਦੀ ਖੇਚਲ ਦਾ ਮੁੱਲ ਲੈਣਾ ਹੀ ਹੈ ਜੀ।
ਇਹ ਤੇ ਫਰਕ ਪੈਣਾ ਹੀ ਪੈਣਾ। ਹੂੰ
ਹਾਂ, ਲਓ ਵੀ ਅੱਜ ਸਰਦਾਰ ਹਰਜਿੰਦਰ ਸਿੰਘ ਫੌਜੀ ਸਾਹਿਬ ਉਹਨਾਂ ਦੇ ਕੋਲੇ ਅੱਜ ਢੋਟੀਆਂ ਵਾਲਿਆਂ ਕੋਲ, ਠੀਕ ਆ ਜੀ। ਇਹ ਪੰਜ ਹੀ ਐਨੀਮਲ ਆਪਾਂ ਤੁਹਾਨੂੰ ਦਿਖਾਏ ਆ।
ਇੱਧਰ ਮੱਝਾਂ ਦਿਖਾਤੀਆਂ ਨੇ, ਮੇਰੇ ਵੀਰ ਬੜੇ ਸ਼ੌਂਕ ਰੱਖਦੇ ਆ ਵੀ ਮੱਝ ਕੋਈ 13 14 ਸੀਰੀ ਚਾਹੀਦੀ ਹੈ ਸਾਨੂੰ, ਵੀ 12 11 ਕਿਲੋ ਵਾਲੀ, 8 9 ਕਿਲੋ ਵਾਲੀ ਨਾਲ ਡੰਗ ਨਹੀਂ ਸਾਡਾ ਸਰਦਾਗਾ। ਡੇਅਰੀ ਪਰਪਸ ਵਾਸਤੇ ਖਰੀਦਣੀ ਆ ਤੇ 13 14 ਕਿਲੋ ਤੋਂ ਘੱਟ ਕਈ ਪਸ਼ੂ ਨਹੀਂ ਰੱਖਣੇ ਚਾਹੁੰਦੇ। ਆਹ ਝੋਟੀ ਨਾਲ ਤੁਸੀਂ ਜਿਹੜਾ ਤਾਲਮੇਲ ਬਣਾ ਲਿਓ, ਲਾ ਲਿਓ ਸੌਦਾ, ਠੀਕ ਆ ਜੀ। ਤੇ ਪੂਰੇ ਲੱਖ ਦੀ ਮਿਲੂਗੀ ਤੁਹਾਨੂੰ, ਵਿੱਚੋਂ ਮਾਨ ਤਾਨ ਪ੍ਰੇਮ ਭਰੱਪੀ ਜਿਹੜੀ ਆ ਦੋਸਤੋ ਉਹ ਜ਼ਰੂਰ ਪੁਗਾਈ ਜਾਊਗੀ।
ਇਹਦੇ ਤੋਹਫਾ ਤੋਹਫਾ ਜਿਹੜਾ ਲੈ ਗਿਆ ਵੇਚੂ ਨਹੀਂ ਮੱਝ ਨੂੰ, ਪੱਕੀ ਗੱਲ ਜੀ।
ਆ ਆ ਆ ਬਿਲਕੁਲ ਬਿਲਕੁਲ।
ਜਿਹੜਾ ਲੈ ਗਿਆ ਇਹ ਵੇਚਣ ਦਾ ਨਾਂ ਨਹੀਂ ਲਊਗਾ।
ਹਾਂ,
ਐਡੀ ਪਿਆਰੀ ਮੱਝ, ਐਡੀ ਦੁੱਧ ਨੂੰ ਚੰਗੀ ਆ। ਤੇ
ਕਈ ਵਾਰ ਫੌਜੀ ਸਾਹਿਬ ਕਈ ਵਾਰ ਪੈਸੇ ਨਾਲ ਜਾਂ ਕਿਸਮਤ ਕਰਮਾਂ ਨਾਲ ਇਹੋ ਜਿਹੇ ਪਸ਼ੂ ਜਾਨਵਰ ਮਿਲ ਜਾਂਦੇ।
ਇਦਾਂ ਹੀ ਆਪਾਂ ਤੇ ਘਰ ਰੱਖਣ ਵਾਲੀ ਝੋਟੀ, ਆਪਾਂ ਤੇ ਵਪਾਰੀ ਬੰਦੇ ਆ, ਇਹਦੇ ਥਾਂ ਤੇ ਹੋਰ ਲਿਆਉਣੀ ਆ।
ਹਾਂ, ਨਸਲਾਂ ਜਾਤਾਂ ਨੂੰ ਦੁੱਧ ਦੱਧ ਲੱਗਾ ਹੁੰਦਾ।
ਸਹੀ ਗੱਲ ਆ।
ਹਾੜੀ ਸਾਰੀ ਹੁਣ ਏਡੇ ਏਡੇ ਬੁੱਤ ਵਾਲੀਆਂ ਮੱਝਾਂ ਦੇ 8-8 ਕਿਲੋ ਦੇ ਖੜੀਆਂ ਨੇ।
ਮੈਂ ਨਾ ਇਹ ਹੈਰਾਨ ਆ ਵੀ ਐਡੀ ਛੇਤੀ ਇੰਨੇ ਦੁੱਧ ਤੇ ਮੱਝ ਕਿਵੇਂ ਆ ਗਈ ਆ।
ਹਾਂ, ਅੱਛਾ,
ਵਪਾਰੀ ਕੱਲ ਆਏ ਸੀਗੇ ਤੇ ਕਹਿੰਦੇ ਇੰਨੇ ਦੁੱਧ ਐਡੀ ਛੇਤੀ, ਮੈਂ ਕਿਹਾ ਭਰਾਵਾ ਤੁਹਾਡੇ ਸਾਹਮਣੇ ਆ।
ਸਾਹਮਣੇ ਆ ਚੋਲੋ ਹਨਾ, ਤਸੱਲੀ ਕਰੋ।
ਹਾਂ, ਸਾਹਮਣੇ ਸਾਰਾ ਕੁਝ ਹੈ ਨਾ। ਹਾਂ,
ਫੌਜੀ ਸਾਹਿਬ ਇੱਕ ਆਪਣੇ ਨੰਬਰ ਭੈਣ ਭਰਾਵਾਂ ਨਾਲ ਕਰ ਦਿਓ ਸਾਂਝੇ।
81469 53927।
ਹਾਂਜੀ, ਠੀਕ ਆ।
ਹਾਂ, 81469 53927।
ਹਾਂਜੀ, ਠੀਕ ਆ ਜੀ।
ਹਾਂ, ਪਿੰਡ ਢੋਟੀਆਂ ਆ ਟੂਲ ਟੈਕਸ ਦੇ ਨਾਲ।
ਹਾਂ ਬਿਲਕੁਲ।
ਹਾਂ,
ਲਓ ਵੀ ਸਰਦਾਰ ਹਰਜਿੰਦਰ ਸਿੰਘ ਉਹਨਾਂ ਦੇ ਕੋਲ ਦੋਸਤੋ ਅੱਜ ਆਪਣੀ ਵਿਜ਼ਿਟ ਸੀਗੀ। ਮਾਲ 5-7 ਨਗ ਜਿਹੜੇ ਆ ਮੌਜੂਦ ਹੁੰਦੇ ਆ, ਕਿਸੇ ਟਾਈਮ ਵੀ ਤੁਸੀਂ ਡਾਇਰੈਕਟ ਐਂਟਰੀ ਮਾਰੋਗੇ ਤੇ 5-4 ਨਗ ਜਿਹੜੇ ਇੱਥੇ ਤੁਹਾਨੂੰ ਖੜੇ ਮਿਲਣਗੇ। ਵਪਾਰ ਦਾ ਕੰਮ ਆ, ਆਉਂਦੇ ਆ ਪਸ਼ੂ, ਜਾਂਦੇ ਆ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ। ਉਮੀਦ ਕਰਦੇ ਆ ਵੀਡੀਓ ਚੰਗੀ ਲੱਗੀ ਹੈ ਤੇ ਸ਼ੇਅਰ ਕਰ ਦਿਓ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।